ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਚੌਂਕੀਆਂ ਦੇ ਮੇਲੇ ਪਹੁੰਚ ਗਏ, ਤੁਹਾਨੂੰ ਦਿਖਾਉਣੇ ਆ ਬਲਦ ਖੜੇ ਕਿੱਥੇ ਕਿੱਥੇ ਖੜੇ ਆ। ਹਾਲੇ ਬਲਦ ਆਉਂਦੇ ਵੀ ਆ ਤੇ ਪਹੁੰਚ। ਵਧੀਆ, ਵਧੀਆ, ਵਧੀਆ ਭਾਜੀ, ਵਧੀਆ।
ਓ ਲੱਖਿਆ, ਹਟ ਜਾ ਪੁੱਤ।
ਕਿੱਦਾਂ ਵੀਰੇ, ਕਿਹੜਾ ਪਿੰਡ ਆ ਵੀਰੇ?
ਭਾਈ, ਰੁੜਕਾ ਕਲਾਂ।
ਹਾਂਜੀ, ਹਾਂਜੀ। ਕਿੱਦਾਂ ਰਿਹਾ ਰੁੜਕੇ, ਕਿੱਦਾਂ ਰਹੇ ਬਲਦ?
ਵਧੀਆ ਰਹੇ ਭਾਈ।
ਅੱਛਾ, ਦੇਖੇ ਵਧੀਆ ਭੱਜੇ ਭੱਜੇ ਦੇ। ਠੀਕ ਆ, ਠੀਕ ਆ। ਨਾਮ ਪਰ ਬਹੁਤ ਵਧੀਆ ਰੁੜਕੇ ਯਾਰ। ਹਾਂ। ਹੋਰ ਭਜਾ ਲਏ ਵੀਰੇ, ਭਜਾਉਣੇ ਆ ਜੋੜ।
ਕਹਿ ਦੂੰਗਾ ਯਾਰ, ਆ ਲੈਣ ਦੇ ਤਾਏ ਨੂੰ।
ਕੋਈ ਆਪ ਨਹੀਂ ਕਹਿਣਾ ਏਦਾਂ।
ਇਹ ਸਾਰੇ ਬਲਦ ਪਹੁੰਚ ਗਏ ਪਿੰਡ ਮੁਕੰਦਪੁਰ ਵਿਖੇ ਹਲਟ ਦੌੜ ਤੇ। ਆ ਚੈਂਪੀਅਨ ਬਲਦ ਪੋਰਸ।
ਕਰਦਾ ਲੈ। ਦੂਜਾ ਨੰਬਰ ਬਣਦਾ ਲੈ।
ਤੇ ਮੇਰਾ ਵਿੱਕੀ ਭਰਾ ਵੀ ਆ ਗਿਆ। ਤੇ ਹੋਰ ਵੀਰੇ, ਸਿਹਤਾਂ ਕਿੱਦਾਂ?
ਠੀਕ ਆ ਬਾਈ।
ਉਹ ਠੀਕ ਆ ਭਰਾ। ਕਿੰਨਵੀਂ ਐਂਟਰੀ ਭਾਜੀ?
ਆਪਣੀ 45, ਇੱਕ 45।
ਅੱਛਾ ਜੀ। ਕਿੰਨਵੀਂ ਐਂਟਰੀ ਭਾਜੀ?
47।
ਠੀਕ ਆ।
ਬਹੁਤ ਧੰਨਵਾਦ। ਲਓ ਜੀ, ਬਿੰਦਾ ਠੌਲੇ ਵਾਲਾ ਹਕਾਵਾ ਵਧੀਆ। 26, 2 ਮਿੰਟ 26 ਗੇੜੇ। ਓ ਯਾਰ ਨਿਆਣਿਓ, ਤੁਹਾਨੂੰ ਪਿੱਛੇ ਰਹਿ ਜਾਓ, ਪਿੱਛੇ ਹੋ ਜਾਓ। 27। ਬਈ ਕੋਈ ਨਾ ਘੁੰਮਿਆ ਕਰੋ, ਜਦੋਂ ਜੋੜੀ ਚੱਲਦੀ ਆ ਬਈ ਡਰ ਜਾਂਦੀ ਹੈ, ਧਿਆਨ ਰੱਖਿਆ ਕਰੋ। ਸਰਦਾਰ ਕੁਲਵੀਰ ਸਿੰਘ ਜੀ, ਜਿਨ੍ਹਾਂ ਨੂੰ ਪਿਆਰ
ਸਹੀ ਗੱਲ ਆ, ਰੱਸੇ 'ਚ ਜੇ ਕੁੰਡੀ ਹੁੰਦੀ। ਮੈਂ ਤਾਂ ਮੈਂ ਕਿਹਾ ਪਤਾ ਨਹੀਂ ਕੀ ਪੰਜਾ ਲਾਗੇ
ਆ ਕੇ ਲੈ ਜਾਓ ਬਈ, ਦੱਸ ਕੇ ਬਈ। ਲਓ ਜੀ। ਬਈ ਇੱਕ ਆਹ ਮੁੰਡਾ ਆ, ਦੇਖ ਲਓ, ਰੋਂਦਾ ਆ ਵਿਚਾਰਾ।
ਆ ਸੋਹਣੇ ਹੁਣ ਉਹਦਾ।
ਹਾਂ, ਨਾਂ ਲਿਖ ਦਿਓ, 60,000 ਰੁਪਇਆ, 61,000 ਰੁਪਇਆ ਦਿੱਤਾ ਨੇ, 60 ਦਾ ਮੋਟਰਸਾਈਕਲ।
ਤਾੜੀਆਂ ਵੀ ਤਾੜੀਆਂ, ਤਾੜੀਆਂ ਵੀ।
ਹਾਂਜੀ, ਬਖਸ਼ੇ ਤੇ ਮੇਲੇ ਵਧੀਆ ਹੁੰਦੇ ਰਹਿਣ।
ਹਾਂਜੀ, ਦੱਸ ਦਿਓ।
ਇੱਕ।
ਲੈ ਜੀ।
ਦੋ। ਤਿੰਨ।
ਇਹ ਲਓ ਜੀ, ਲਓ ਜੀ, ਇਹ ਤੁਹਾਡੇ ਬਈ ਤੁਹਾਡੇ ਸਰਜੀਤ ਸਿੰਘ ਕਰੀਆ ਦੀ ਘਰ ਦੀ ਜੋੜੀ ਹੈ, ਮੋਹਨ ਸਿੰਘ ਰੈਪਾ ਦੇ ਨਾਂ ਤੇ ਭੱਜ ਰਹੀ ਹੈ।
ਇੱਕ।
ਸਰਜੀਤ ਸਿੰਘ ਕਰੀਆ ਦੇ।
ਤਿੰਨ। 16। 17।
ਬਹੁਤ ਵਧੀਆ ਜੀ, ਜੋੜੀ ਚੱਲਦੀ ਹੈ।
18।
ਬੈਠ ਕੇ ਜੱਸੇ ਇੱਦਾਂ ਤੇ ਭਰਦੀ ਆ, ਜਿਹਦਾ ਉੱਪਰਲਾ ਬੈਠਾ ਥੱਲੜਾ ਜਿਹੜਾ ਇਹ, ਹਾਂਜੀ, ਉਲਟ ਹੋ ਗਿਆ, ਠੀਕ ਹੈ।
ਪੰਜ।
ਉਤਲਾ ਪੰਦੀ ਵਾਲੇ ਨਾਲ।
ਛੇ।
ਥੱਲੜਾ ਬੋਲ ਜਿਹੜਾ ਜੱਸਾ ਸ਼ੇਰਪੁਰੀਏ ਦਾ, ਉੱਪਰਲਾ ਪਸਾ ਜਗੀਰ ਵਾਲੇ ਦਾ। ਤੇ ਬਿੰਦਾ ਠੌਲੇ ਵਾਲਾ ਹਕਾਵਾ ਬੜਾ ਜ਼ਬਰਦਸਤ ਬੰਦਾ ਹੈ ਤੇ ਜੋੜੀ ਵੀ ਐਨ ਨਜ਼ਾਰੇਦਾਰ ਹੈ।
ਪਿਛਲੇ ਸਾਲ ਦਾ ਜੇਤੂ ਬਲਦ।
ਉਰੇ ਨੂੰ ਆ ਜਾਓ ਫਿਰ, ਉਰੇ ਨੂੰ ਤੁਹਾਨੂੰ ਬਿਠਾ ਦਿੰਦੇ ਆ ਉਰੇ।
ਤਿੰਨ, ਚਾਰ, ਪੰਜ।
ਉੱਪਰਲੇ ਨੂੰ ਖੱਜਲ ਨਾ ਕਰੀਂ, ਏਦਾਂ ਹੀ ਰਹਿਣ ਦੇ।
ਸੱਤ।
ਹਜੇ ਸੁੰਨਾ ਹੀ, ਹਜੇ ਸੁੰਨਾ ਹੀ ਉੱਪਰਲਾ।
ਗੋਪੀ ਸਰਪੰਚ ਸਾਹਿਬ ਕੋਲ ਜੋੜੀ ਪੈਂਦੀ ਹੈ।
ਅੱਠ।
ਇਹਦੇ ਨਾਂ ਤੇ ਹੈ। ਨਾ 17। ਖਿਆਲ ਰੱਖਣੇ ਬਿੱਲੇ, ਖੂਨ ਖਾਨ ਦਾ ਧਿਆਨ।
ਕਮਲ ਨਾ ਪਾ, ਕਮਲ ਨਾ ਪਾ।
18। ਹਾਂਜੀ, ਡੋਗਰ ਵੱਲੋਂ ਆ ਗਿਆ ਬਿੱਲੇ ਲਈ 500 ਰੁਪਈਆ।
19।
ਵਧੀਆ ਤਰੀਕੇ ਨਾਲ ਕਰੀਏ ਬਈ।
ਏਦਾਂ ਨਾ। ਹੁਣ ਦੌੜਨ ਦੇ ਬੋਲ ਨੂੰ। ਉਹਦੀ ਮੰਨਦਾ ਅੱਜ।
ਸਾਰਾ ਟੱਬਰ ਨਾ ਰੌਲੀ ਪਾਓ।
31।
ਟਾਈਮ ਸੁਣਾਓ ਜਾ। 5 ਮਿੰਟ 16 ਸੈਕਿੰਡ 47 ਪੁਆਇੰਟ ਬਈ। ਸਿਰਾ ਕਰਤਾ ਬਈ ਬੰਦਿਆਂ ਨੇ। 5 ਮਿੰਟ 16 ਸੈਕਿੰਡ 47, ਪਹਿਲੇ ਤੇ 5-5 ਕਿਤੇ ਹੋਣੀ ਹੈ। ਸਾਰੀ ਟੀਮ ਨੂੰ ਲੈ ਕੇ ਆਉਣਾ ਕਿਉਂਕਿ ਕਬੱਡੀ ਦੇ ਜੀ ਉਹਦੇ ਵਿੱਚ।
ਲੈ ਬਈ, ਟਾਈਮ ਲੱਗ ਗਿਆ ਹੈ।
ਬੜੇ ਤਿੰਨ।
ਤੇ ਬਜੂਆ ਵਾਲੇ, ਸੀਤਾ ਬਜੂਆ।
ਚਾਰ।
ਤੇ ਜੋੜੀ ਜਿਹੜੀ ਭੱਜ ਰਹੀ ਹੈ ਇਹ ਕੁਲਵਿੰਦਰ ਸਿੰਘ ਖੱਡਾ ਦੇ ਨਾਲ।
ਪੰਜ।
ਸੋਢੀ ਸੂਰਪੁਰੀ ਆਪੇ ਵਧੀਆ।
ਛੇ।
500 ਰੁਪਈਆ ਸੋਢੀ ਲਈ, ਸੋਢੀ ਲਈ 500 ਰੁਪਈਆ ਡੋਗਰ ਵੱਲੋਂ ਆ ਗਿਆ ਤੇ 5000।
ਸੱਤ। ਕੈਨੇਡਾ, ਗੁਰਨੇਕ ਸਿੰਘ ਜੀ ਅਮਰੀਕਾ ਵਾਲੇ, ਸਾਡੇ ਰੇਸ਼ਮ ਸਿੰਘ ਜੀ ਬੇਸ।
ਚੜ੍ਹਦੀ ਕਲਾ ਰੱਖੇ।
ਛੇ, ਸੱਤ, ਅੱਠ, ਨੌ,
ਸੁਖਵਿੰਦਰ ਹਕਾਵਾ ਜੀ,
10, 11,
ਥਲੜਾ ਗੋਪੀ ਗੋਲੀਆਂ ਵਾਲੇ ਸਿੰਘ ਉਹਨਾਂ ਦਾ।
12,
ਹਕਾਵਾ ਸੁਖਵਿੰਦਰ ਸਿੰਘ ਕਰਨਾ ਟੇਸੀਆਂ। ਬਈ ਚੁੱਪ ਕਰ ਜਾਓ ਕਹਿੰਦੇ।
23,
ਮੋਹਨ ਸਿੰਘ ਦੂਸਰਾ ਵੀ ਗੱਲਬਾਤ ਕਰ ਰਿਹਾ ਹੈ ਇਹਨਾਂ ਦੇ।
24, 25, 26,
ਮੁੱਠ ਪ੍ਰੇਮ ਦੀ ਫੜ ਕੇ ਮਾਰ ਉੱਪਰਲੇ ਤੇ ਘਰੋੜਾ ਜਿਹਾ।
27,
2 ਮਿੰਟ ਹੋ ਗਏ ਜੀ, 7:27 ਗੇੜੇ।
28,
ਇੱਥੇ, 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 ਸੱਟ ਘਰੋੜਾ ਹੋ ਟੂਹੀ ਦੇ।
29, 30,
ਬਹੁਤ ਵਧੀਆ ਜੋੜੀ ਚੱਲਦੀ ਹੈ।
62,
ਬੰਬਲ ਬੰਬਲ ਲਾ ਬੰਬਲ ਉੱਪਰਲੇ ਦੇ।
ਬਹੁਤ ਵਧੀਆ ਜੋੜੀ ਚੱਲਦੀ ਹੈ।
63,
ਬੈਠ ਕੇ ਸਾਧਪੁਰ ਸਰਪੰਚ, ਗੋਪੀ ਸਰਪੰਚ ਜੋੜਾ ਤੇ ਸਾਹਿਬ ਸਾਧਪੁਰੀਆਂ ਦਾ। ਇਹਦਾ ਟਾਈਮ ਸੁਣ ਲਓ। ਸਰਪੰਚ ਸਾਧਪੁਰ ਤੋਂ ਜਿਹੜੀ ਦੂਈ ਜੋੜੀ ਭੱਜੀ ਆ, ਉਹ ਆਈ 5:16:47 ਜਿਹੜੀ ਆ। ਅੱਛਾ ਜੀ, ਕੋਈ ਗੱਲ ਨਹੀਂ, ਕਰਦੇ ਬੋਲਦੇ ਨੇ ਜੀ ਹਾਲੇ ਆਪਣੇ ਕੋਲ। ਲਓ ਜੀ, ਇੱਕ ਸੁਖਵਿੰਦਰ ਹਕਾਵਾ ਜਿਹੜਾ ਥੱਲਾ ਬੋਲ ਆ
ਟਰੈਲੀ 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 ਕੋਲ ਚੱਲ ਜਾ, ਟਰੈਲੀ ਕੋਲ।
2,
ਹਰਨੇਕ ਸਿੰਘ ਬਠਿੰਡਾ ਵਾਲਿਆਂ ਦਾ ਤੇ ਉੱਪਰਲਾ ਸੋਢੀ ਰਸੂਲਪੁਰੀਏ ਦਾ।
3,
ਹਾਂਜੀ,
ਬੋਲ ਬੋਲ ਬੋਲ।
4,
ਇੰਦੀ ਸੁਣਨਾ ਦਾ। ਹਾਂਜੀ, ਤੇ ਹਕਾਵਾ ਸੁਖਵਿੰਦਰ
ਬੋਲ ਕੇ, ਬੋਲ ਕੇ ਬਸ।
5,
ਟੇਸੀਆਂ।
6,
ਬਹੁਤ ਥੋੜੇ ਆ, ਲੜਦੇ ਲੱਗਦੇ ਆ।
28,
ਭੁਲੇਖਾ ਆ।
29, 37,
ਬੱਲੇ ਜਵਾਨਾ ਬੱਲੇ, ਚੱਕ।
38, 39,
ਸ਼ਾਬਾਸ਼ ਜਵਾਨਾ ਸ਼ਾਬਾਸ਼। ਇੰਨੇ ਬਾਲ ਦੌੜ ਤੇ ਗੇੜੇ ਕਿੱਦਾਂ ਇੰਨੇ?
40,
ਉਹ ਟਾਈਮ ਉਹਨੇ ਪਹਿਲਾਂ।
66,
ਕੁੱਤਿਆ।
67।
ਮੋੜ ਪੁੱਤ ਮੋੜ।
5 ਮਿੰਟ ਹੋ ਗਏ।
68, 69, ਲਾਸਟ ਗੇੜਾ ਜੀ। 5, 6, 7, 8, 9, 12,
ਬਹੁਤ ਕਿਹੜਾ ਦੇਖਦਾ ਯਾਰ।
13,
ਭਾਈ ਦੱਬ ਕੇ ਮੋੜ।
14,
ਮਾੜੇ ਚੱਕ।
1 ਮਿੰਟ ਹੋ ਗਏ ਜੀ, 14.5।
15,
ਝੁੰਗੇ ਨੂੰ ਚੱਕ ਦੇ, ਆਪੇ ਆ ਜਾਣਾ, ਚੱਕ ਦੇ ਝੁੰਗਾ।
16,
ਇੱਕ ਵਾਰੀ ਚੱਕ ਦੇ, ਉਹਨੂੰ ਛੇੜੀ ਨਾ।
28,
2 ਮਿੰਟ 28 ਗੇੜੇ।
29,
ਬਾ ਏਦਾਂ ਹਾਕੀ ਭਾਜੀ, ਏਦਾਂ ਸੂਤ ਆ।
ਨਾ ਬੋਲੋ, ਨਾ ਬੋਲ।
30,
ਜਿੰਨਾ ਮਰਜ਼ੀ ਭੱਜ ਲਓ।
31,
ਹਾਂ ਹਾਂ, ਏਦਾਂ ਸ਼ੇਰਾ।
32, 62, 63,
ਬਾ ਬੱਲੇ। ਚੱਕ ਦੇ ਝੁੰਗੇ ਨੂੰ।
64,
ਚੱਕ ਲੈ।
65।